ਅਥ ਸਾਰੀ ਬਿਸਵ ਮੁਖ ਮੋ ਕ੍ਰਿਸ਼ਨ ਜੀ ਯਸ਼ੋਦਾ ਕੋ ਦਿਖਾਈ। ਹੁਣ ਸਾਰਾ ਵਿਸ਼ਵ ਕ੍ਰਿਸ਼ਨ ਜੀ ਦੁਆਰਾ ਯਸ਼ੋਦਾ ਨੂੰ ਦਿਖਾਣਾ। ਸਵਈਆ। ਮੋਹਿ ਬੜਾਈ ਮਹਾ ਮਨ ਮੈਂ ਹਰ ਕੋ ਲੱਗੀ ਫੇਰ ਖਿਲਾਵਨ ਮਾਈ। ਮਾਤਾ ਯਸ਼ੋਦਾ ਮਨ ਵਿੱਚ ਬਹੁਤ ਮੋਹ ਵਧਾ ਕੇ ਕ੍ਰਿਸ਼ਨ ਨੂੰ ਫਿਰ ਖਿਡਾਉਣ ਲੱਗੀ। ਤੋ ਹਰ ਜੀ ਮਨ ਮੱਧ ਵਿਚਾਰ ਸਿਤਾਬ ਲਈ ਮੁਖ ਮਾਹੇ ਜੰਬਾਈ। ਤਦੋਂ ਕ੍ਰਿਸ਼ਨ ਜੀ ਨੇ ਮਨ ਵਿੱਚ ਵਿਚਾਰ ਕਰਕੇ ਛੇਤੀ ਨਾਲ ਮੁਖ ਵਿੱਚ ਉਬਾਸੀ ਲਈ। ਚਕਰਤ ਹੋਏ ਰਹੀ ਯਸੁਦਾ ਮਨ ਮੱਧ ਭਈ ਤਿਹ ਕੇ ਦੋ ਚਿਤਾਈ। ਕ੍ਰਿਸ਼ਨ ਦੇ ਮੁਖ ਵਿੱਚ ਤਿੰਨੇ ਲੋਕ ਵੇਖ ਕੇ ਯਸ਼ੋਦਾ ਹੈਰਾਨ ਹੋ ਰਹੀ ਹੈ ਅਤੇ ਉਸਦੇ ਮਨ ਵਿੱਚ ਦੁਚਿੱਤੀ ਪੈਦਾ ਹੋ ਗਈ। ਮਾਏ ਸੋ ਟਾਪ ਲਈ ਤਬ ਹੀ ਸਭ ਬਿਸਨ ਮਇਆ ਤਿਨ ਜੋ ਲਖ ਪਾਈ। ਉਸੇ ਵੇਲੇ ਮਾਤਾ ਨੇ ਵਿਸ਼ਨੂੰ ਦੀ ਜੋ ਮਾਇਆ ਵੇਖੀ ਸੀ ਉਸ ਨੂੰ ਢੱਕ ਲਿਆ। ਕਾਨੈ ਚੱਲੇ ਘੂੰਟਿਆ ਘਰ ਪੀਤਰ ਮਾਤ ਕਰੈ ਉਪਮਾ ਤਹ ਚੰਗੀ। ਕਾਨਾ ਘਰ ਦੇ ਅੰਦਰ ਗੋਡਿਆਂ ਭਾਰ ਤੁਰਦੇ ਹਨ ਅਤੇ ਮਾਤਾ ਉਹਨਾਂ ਦੀ ਚੰਗੀ ਸਿਫਤ ਕਰਦੀ ਹੈ। ਲਾਲਣ ਕੀ ਮਨ ਲਾਲ ਕਿਦੋ ਨੰਦ ਧੇਨ ਸਭੈ ਤਿਹ ਕੇ ਸਭ ਸੰਗੀ। ਰਿੜਨ ਨਾਲ ਧਰਤੀ ਤੇ ਪਏ ਨਿਸ਼ਾਨ ਹੀ ਲਾਲਾਂ ਦੀਆਂ ਮਾਲਾਵਾਂ ਵਾਂਗ ਲੱਗਦੇ ਹਨ, ਅਥਵਾ ਨੰਦ ਦੀਆਂ ਸਾਰੀਆਂ ਗਊਆਂ ਉਸ ਦੀਆਂ ਸੰਗੀ ਲੱਗਦੀਆਂ ਹਨ। ਲਾਲ ਭਈ ਯਸ਼ੋਦਾ ਪਿਖ ਪੁੱਤਰ ਹੈ ਜਿਉ ਘਨ ਮੈਂ ਚਮਕੈ ਦੁੱਤ ਰੰਗੀ। ਯਸ਼ੋਦਾ ਪੁੱਤਰ ਨੂੰ ਵੇਖ ਕੇ ਇਉਂ ਪ੍ਰਸੰਨ ਹੋ ਰਹੀ ਹੈ ਜਿਵੇਂ ਬੱਦਲਾਂ ਵਿੱਚ ਬਿਜਲੀ ਚਮਕਦੀ ਹੈ। ਕਿਉ ਨਹਿ ਹੋਵੈ ਪ੍ਰਸੰਨ ਸੋ ਮਾਤ ਭਇਓ ਜਿਨ ਕੈ ਗ੍ਰਹਿ ਤਾਤ ਤ੍ਰਿਭੰਗੀ। ਉਹ ਮਾਤਾ ਭਲਾ ਪ੍ਰਸੰਨ ਕਿਉਂ ਨਾ ਹੋਵੇ ਜਿਸ ਦੇ ਘਰ ਕ੍ਰਿਸ਼ਨ ਵਰਗਾ ਪੁੱਤਰ ਪੈਦਾ ਹੋਇਆ ਹੋਵੇ। ਰਾਹੇ ਸਿਖਾਵਨ ਕਾਜ ਗੱਡੀ ਹਰ ਗੋਪ ਮਨੋ ਮਿਲ ਕੈ ਸੋ ਬਨਾਇਓ। ਰਾਹ ਉੱਤੇ ਤੁਰਨ ਦਾ ਢੰਗ ਸਿਖਾਉਣ ਲਈ ਗਵਾਲਿਆਂ ਨੇ ਮਿਲ ਕੇ ਇੱਕ ਸੁੰਦਰ ਗਡਿਆਰਾ ਬਣਵਾਇਆ। ਕਾਨੈ ਕੋ ਤਹ ਉੱਪਰ ਬਿਠਾਏ ਕੈ ਆਪਣੇ ਆਇਨ ਬੀਚ ਧਵਾਇਓ। ਕ੍ਰਿਸ਼ਨ ਨੂੰ ਉਸ ਦੇ ਉੱਪਰ ਬਿਠਾ ਕੇ ਆਪਣੇ ਘਰ ਦੇ ਵਿਹੜੇ ਵਿੱਚ ਫਿਰਾਇਆ। ਫੇਰ ਉਠਾਏ ਲਿਓ ਯਸ਼ੋਦਾ ਉਰ ਮੋ ਗਹਿ ਪੈ ਪੈ ਪਾਨ ਕਰਾਇਓ। ਫਿਰ ਯਸ਼ੋਦਾ ਨੇ ਕ੍ਰਿਸ਼ਨ ਨੂੰ ਗੋਦੀ ਵਿੱਚ ਚੁੱਕ ਲਿਆ ਅਤੇ ਦੁੱਧ ਪਿਲਾਇਆ। ਸੋਏ ਰਹੇ ਹਰ ਜੀ ਤਬ ਹੀ ਕਬ ਨੇ ਆਪਣੇ ਮਨ ਮੈਂ ਸੁਖ ਪਾਇਓ।
ਜਦੋਂ ਕ੍ਰਿਸ਼ਨ ਜੀ ਸੋ ਗਏ, ਤਦੋਂ ਕਵੀ ਨੇ ਆਪਣੇ ਮਨ ਵਿੱਚ ਵੱਡਾ ਸੁੱਖ ਪ੍ਰਾਪਤ ਕੀਤਾ। ਦੋਹਰਾ। ਜਬ ਹੀ ਨਿੰਦਰਾ ਛੁੱਟ ਗਈ, ਹਰੀ ਉਠੇ ਤਤਕਾਲ। ਜਦੋਂ ਹੀ ਨੀਂਦ ਖੁੱਲ ਗਈ, ਕ੍ਰਿਸ਼ਨ ਉਸੇ ਵੇਲੇ ਉੱਠ ਬੈਠੇ। ਖੇਲ ਖਿਲਾਵਨ ਸੋ ਕਰਿਓ, ਲੋਚਨ ਜਾਹੇ ਬਿਸਾਲ। ਫਿਰ ਉਸਨੇ ਜਿਸ ਦੇ ਵੱਡੇ ਨੇਤਰ ਹਨ, ਖੇਡਾਂ ਖੇਡਣ ਵੱਲ ਰੁਝਾਨ ਕੀਤਾ। ਇਸੀ ਭਾਤ ਸੋ ਕ੍ਰਿਸ਼ਨ ਜੀ ਖੇਲ ਕਰੇ ਬ੍ਰਿਜ ਮਾਹੇ। ਇਸੇ ਤਰ੍ਹਾਂ ਕ੍ਰਿਸ਼ਨ ਜੀ ਬ੍ਰਜ ਭੂਮੀ ਵਿੱਚ ਖੇਡਾਂ ਕਰਦੇ ਹਨ। ਅਬ ਪਗ ਚਲਤਿਓ ਕੀ ਕਥਾ ਕਹੋ, ਸੁਨੋ ਨਰ ਨਾਹੇ। ਹੇ ਰਾਜਨ, ਹੁਣ ਪੈਰੀ ਤੁਰਨ ਦੀ ਕਥਾ ਕਹਿੰਦਾ ਹਾਂ, ਧਿਆਨ ਨਾਲ ਸੁਣੋ। ਸਵਈਆ। ਸਾਲ ਬਤੀਤ ਭਇਓ ਜਬ ਹੀ, ਤਬ ਕਾਨ੍ਹਾ ਭਇਓ ਬਲ ਕੈ ਪਗ ਮੈਂ। ਜਦ ਇੱਕ ਸਾਲ ਬੀਤ ਗਿਆ, ਤਦੋਂ ਕ੍ਰਿਸ਼ਨ ਪੈਰਾਂ ਦੇ ਭਾਰ ਖੜਨ ਲੱਗ ਗਏ ਹਨ। ਜਸ ਮਾਤ ਪ੍ਰਸੰਨ ਭਈ ਮਨ ਮੈਂ, ਭਿਖ ਧਾਵਤ ਪੁੱਤਰੈ ਕੋ ਮਗ ਮੈਂ। ਮਾਤਾ ਯਸ਼ੋਦਾ ਪੁੱਤਰ ਨੂੰ ਮਾਰਗ ਵਿੱਚ ਨੱਸਦਾ ਵੇਖ ਕੇ ਮਨ ਵਿੱਚ ਪ੍ਰਸੰਨ ਹੋ ਰਹੀ ਹੈ। ਬਾਤ ਕਰੀ ਇਹ ਗੋਪਨ ਸੋ, ਪ੍ਰਭਾ ਫੈਲ ਰਹੀ ਸੋ ਸਭੈ ਜਗ ਮੈਂ। ਉਸ ਨੇ ਇਹ ਗੱਲ ਗਵਾਲਿਆਂ ਨੂੰ ਆਖੀ ਕਿ ਜਿਸ ਦਾ ਤੇਜ ਸਾਰੇ ਸੰਸਾਰ ਵਿੱਚ ਫੈਲ ਰਿਹਾ ਹੈ। ਜਨ ਸੁੰਦਰਤਾ ਅਤ ਮਾਨਖ ਕੋ, ਸਭ ਧਾਏ ਧਸੀ ਹਰ ਕੈ ਨਗ ਮੈਂ। ਇੰਜ ਲੱਗਦਾ ਹੈ ਮਾਨੋ ਮਨੁੱਖਤਾ ਦੀ ਸਾਰੀ ਸੁੰਦਰਤਾ ਭੱਜ ਕੇ ਕਾਨ੍ਹਾ ਦੇ ਨਹੁੰਆਂ ਵਿੱਚ ਧਸ ਗਈ ਹੋਵੇ। ਗੋਪਨ ਸੋ ਮਿਲ ਕੈ ਹਰ ਜੀ, ਯਮੁਨਾ ਤਟ ਖੇਲ ਮਚਾਵਤ ਹੈ। ਗਵਾਲ ਬਾਲਕਾਂ ਨਾਲ ਮਿਲ ਕੇ ਕ੍ਰਿਸ਼ਨ ਜੀ ਯਮੁਨਾ ਦੇ ਕੰਢੇ ਉੱਤੇ ਖੇਡਾਂ ਖੇਡਦੇ ਹਨ। ਜਿਮ ਬੋਲਤ ਹੈ ਖੱਗ ਬੋਲਤ ਹੈ, ਜਿਮ ਧਾਵਤ ਹੈ ਤਿਮ ਧਾਵਤ ਹੈ। ਜਿਵੇਂ ਪੰਛੀ ਬੋਲਦੇ ਹਨ ਉਵੇਂ ਬੋਲਦੇ ਹਨ ਅਤੇ ਜਿਵੇਂ ਭੱਜਦੇ ਹਨ ਤਿਵੇਂ ਭੱਜਦੇ ਹਨ। ਫਿਰ ਬੈਠ ਬਰੇਤਨ ਮੱਧ ਮਨੋ, ਹਰ ਸੋ ਵਹਿ ਤਾਲ ਬਜਾਵਤ ਹੈ। ਫਿਰ ਬਰੇਤੀ ਵਿੱਚ ਬੈਠ ਕੇ ਉਹ ਕ੍ਰਿਸ਼ਨ ਨਾਲ ਮਿਲ ਕੇ ਤਾਲੀਆਂ ਵਜਾਉਂਦੇ ਹਨ। ਕਬ ਸਿਆਮ ਕਹੈ ਤਿਨ ਕੀ ਉਪਮਾ, ਸੁਭ ਗੀਤ ਭਲੇ ਮੁਖ ਗਾਵਤ ਹੈ। ਸਿਆਮ ਕਵੀ ਉਹਨਾਂ ਦੀ ਉਪਮਾ ਕਹਿੰਦੇ ਹਨ ਜੋ ਮੂੰਹ ਨਾਲ ਚੰਗੇ ਚੰਗੇ ਗੀਤ ਗਾਉਂਦੇ ਹਨ।
ਕੁੰਜਨ ਮੈਂ ਯਮੁਨਾ ਤਟ ਪੈ, ਮਿਲ ਗੋਪਨ ਸੋ ਹਰ ਖੇਲਤ ਹੈ। ਯਮੁਨਾ ਦੇ ਕੰਢੇ ਦੀਆਂ ਵੇਲਾਂ ਦੇ ਝੁਰਮੁਟ ਵਿੱਚ ਕ੍ਰਿਸ਼ਨ ਗਵਾਲ ਬਾਲਕਾਂ ਨਾਲ ਖੇਡਦੇ ਹਨ। ਤਰ ਕੈ ਤਬ ਹੀ ਸਿਗਰੀ ਯਮੁਨਾ, ਹਟ ਮੱਧ ਬਰੇਤਨ ਪੇਲਤ ਹੈ। ਉਸ ਵੇਲੇ ਸਾਰੀ ਯਮੁਨਾ ਨੂੰ ਤਰ ਕੇ ਬਰੇਤੀ ਵਿੱਚ ਹਟ ਕੇ ਲੇਟਣੀਆਂ ਲੈਂਦੇ ਹਨ। ਫਿਰ ਕੂਦਤ ਹੈ ਜੋ ਮਨੋ ਨਟ, ਜਿਉ ਜਲ ਕੋ ਹਿਰਦੈ ਸੰਗ ਰੇਲਤ ਹੈ। ਫਿਰ ਨਟ ਵਾਂਗ ਕੁੱਦਦੇ ਹਨ ਅਤੇ ਪਾਣੀ ਨੂੰ ਛਾਤੀ ਨਾਲ ਧੱਕਦੇ ਹਨ। ਫਿਰ ਹੋਏ ਹੁਡੁਆ ਲਰ ਕੇ ਦੋਹੂੰ ਉਰ ਤੇ ਆਪਸ ਮੈਂ ਸਿਰ ਮੇਲਤ ਹੈ। ਫਿਰ ਦੋਹਾਂ ਪਾਸਿਆਂ ਭੇਡੂ ਬਣ ਕੇ ਆਪਸ ਵਿੱਚ ਸਿਰ ਟਕਰਾਉਂਦੇ ਹਨ। ਆਏ ਜਬੈ ਹਰ ਜੀ ਗ੍ਰਹਿ ਆਪਣੇ, ਖਾਏ ਕੈ ਭੋਜਨ ਖੇਲਣ ਲਾਗੇ। ਜਦੋਂ ਕ੍ਰਿਸ਼ਨ ਜੀ ਆਪਣੇ ਘਰ ਆਏ ਤਾਂ ਫਿਰ ਭੋਜਨ ਖਾ ਕੇ ਖੇਡਣ ਲੱਗ ਗਏ। ਮਾਤ ਕਹੈ ਨਾ ਰਹੈ ਘਰ ਭੀਤਰ, ਬਾਹਰ ਕੋ ਤਬ ਹੀ ਉਠ ਭਾਗੇ। ਮਾਤਾ ਬਹੁਤ ਕਹਿੰਦੀ ਹੈ ਪਰ ਘਰ ਅੰਦਰ ਨਹੀਂ ਰਹਿੰਦੇ, ਸਗੋਂ ਉਸੇ ਵੇਲੇ ਉੱਠ ਕੇ ਬਾਹਰ ਨੂੰ ਭੱਜ ਜਾਂਦੇ ਹਨ। ਸਿਆਮ ਕਹੈ ਤਿਨ ਕੀ ਉਪਮਾ, ਬ੍ਰਿਜ ਕੇ ਪਤ ਬੀਥਿਨ ਮੈਂ ਅਨੁਰਾਗੇ। ਸਿਆਮ ਕਵੀ ਉਹਨਾਂ ਦੀ ਸਿਫਤ ਕਰਦੇ ਹਨ ਕਿ ਬ੍ਰਿਜ ਦੇ ਸੁਆਮੀ ਦਾ ਗਲੀਆਂ ਵਿੱਚ ਪ੍ਰੇਮ ਪੈ ਗਿਆ ਹੈ। ਖੇਲ ਮਚਾਏ ਦੋਏ ਲੁਕ ਮੀਚਨ, ਗੋਪ ਸਭੈ ਤਿਹ ਕੇ ਰਸ ਪਾਗੇ। ਲੁਕਣ ਮੀਟੀ ਦੀ ਖੇਡ ਮਚਾ ਦਿੱਤੀ ਹੈ ਅਤੇ ਸਾਰੇ ਗਵਾਲ ਬਾਲਕ ਉਸ ਦੇ ਰਸ ਵਿੱਚ ਮਗਨ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।